ਜੇ ਪਾਪਾ ਜੀ ਨੂੰ ਪਤਾ ਲੱਗ ਗਿਆ ਨਾ ਤੂੰ ਆਪਦੀ ਮਰਜ਼ੀ ਨਾਲ ਵਿਆਹ ਕਰਾਉਣੀ ਆ, ਉਹਨਾਂ ਨੇ ਨਾ ਸਾਨੂੰ ਘਰੋਂ ਹੀ ਬਾਹਰ ਕੱਢ ਦੇਣਾ ਵਾ।
ਉਹ ਕੰਮਾਂ ਵਾਲੀਆਂ ਨਾਲੋਂ ਤਾਂ ਤੁਸੀਂ ਮਾੜੇ ਜੇ, ਜਿਹੜੇ ਆਪਣੇ ਰਿਸ਼ਤੇਦਾਰਾਂ ਦੀ ਖੁਦ ਹੀ ਬਦਨਾਮੀ ਕਰਦੇ ਜੇ, ਕਿਸ ਤਰ੍ਹਾਂ ਦੇ ਰਿਸ਼ਤੇਦਾਰ ਏ।
ਹੈਲੋ। ਹਾਂ ਯਾਰ, ਰੁਕ ਜਾ, ਮੈਂ ਹੋ ਰਹੀ ਹਾਂ ਤਿਆਰ, ਵੇਟ ਕਰ ਲਾ। ਤਿਆਰ ਹੋਣ ਨੂੰ ਟਾਈਮ ਨਹੀਂ ਲੱਗਦਾ। ਆ ਰਹੀ ਹਾਂ ਮੈਂ, ਬਸ ਨਿਕਲ ਰਹੀ ਹਾਂ, ਤੂੰ ਵੇਟ ਕਰ। ਕਾਹਲੀ ਬਹੁਤ ਪਈ ਹੋਈ ਹੈ ਤੇ।
ਬਸ ਇਹਦੇ 'ਚ ਹੀ ਵੜੇ ਰਹੋ ਤੁਸੀਂ, ਘਰ ਦੇ ਵੱਲ ਧਿਆਨ ਨਾ ਦਿਓ। ਆਹ ਤੁਹਾਡੇ ਘਰ ਦੇ ਵਿੱਚ ਚੱਲਣ ਕੀ ਦਿਆ ਵਾ? ਆ ਥੋੜਾ ਨਾ ਪਾਪਾ ਜੀ ਨੂੰ ਸਮਝਾ ਲਓ ਕਿ ਹੁਣ ਤੇ ਬਦਲ ਜਾਓ। ਆ ਇੱਕੀਵੀਂ ਸੈਂਚੁਰੀ ਚੱਲ ਪਈ ਆ, ਪਰ ਤੁਹਾਡਾ ਪਾਪਾ ਹਜੇ ਵੀ ਪਤਾ ਨਹੀਂ ਕਿਹੜੇ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰਦਾ ਰਹਿੰਦਾ ਵਾ। ਸੂਟ ਹੀ ਪਾਉਣਾ ਵਾ, ਇਹ ਨਹੀਂ ਕਰਨਾ, ਉਹ ਸਿਰ।
ਮੰਮਾ, ਮੈਂ ਹੋ ਗਈ ਤਿਆਰ।
ਪਰੀ ਆ ਗਈ ਤੂੰ?
ਹਾਂਜੀ, ਸੋਹਣੀ ਲੱਗਦੀ ਪਈ ਮੈਂ?
ਪੁੱਤ, ਸੋਹਣੀ ਤੇ ਤੂੰ ਸ਼ੁਰੂ ਤੋਂ ਹੀ ਸੀਗੀ, ਪਰ ਮੇਰੀ ਗੱਲ ਸੁਣ, ਇੱਧਰ ਆ।
ਹਾਂਜੀ।
ਤੈਨੂੰ ਮੈਂ ਕਿੰਨੀ ਵਾਰ ਕਿਹਾ ਵਾ, ਇਸ ਤਰ੍ਹਾਂ ਦੇ ਕੱਪੜੇ ਨਾ ਪਾਇਆ ਕਰ। ਆ ਤੈਨੂੰ ਪਤਾ ਨਾ, ਜੇ ਪਾਪੇ ਨੇ ਤੈਨੂੰ ਵੇਖ ਲਿਆ ਨਾ, ਉਹਨੇ ਤੇਰੀ ਕਲਾਸ ਤੇ ਲਾਣੀ ਲਾਣੀ ਆ, ਉਸ ਤੋਂ ਪਹਿਲਾਂ ਉਹਨੇ ਮੇਰੀ ਕਲਾਸ ਲਾ ਦੇਣੀ ਆ।
ਮੰਮਾ, ਤੁਹਾਨੂੰ ਪਤਾ ਤੇ ਆ ਕਾਲਜ 'ਚ ਇਦਾਂ ਹੀ ਜਾਂਦੇ ਆ, ਇਦਾਂ ਹੀ ਬੰਦੇ ਆ। ਸਾਰੀਆਂ ਕੁੜੀਆਂ ਉੱਥੇ ਇੰਨੀਆਂ ਇੰਨੀਆਂ ਸੋਹਣੀਆਂ ਤਿਆਰ ਹੋਈਆਂ, ਨਾਲੇ ਫੈਸਟੀਵਲ ਆ। ਸਾਰੇ ਕਹਿੰਦੇ ਆ ਤੂੰ ਦੇਸੀ ਜੀ ਬਣ ਕੇ ਆ ਗਈ। ਪਹਿਲਾਂ ਵੀ ਤੁਹਾਡੇ ਕਹਿਣ ਤੇ ਮੈਂ ਕਿੰਨੀ ਵਾਰ ਸੂਟ ਪਾ ਕੇ ਗਈ ਆ। ਪਾਪਾ, ਤੁਸੀਂ ਵੀ ਚੁੱਪ ਕਰਕੇ ਬੈਠੇ ਹੋ, ਕੁਝ ਕਹਿੰਦੇ ਕਿਉਂ ਨਹੀਂ ਹੋ ਮੰਮਾ ਨੂੰ?
ਨਹੀਂ, ਪਾਪਾ ਦੀ ਇਹ ਲੱਗਦੀ ਏ। ਮੇਰੀ ਗੱਲ ਸੁਣ, ਆ ਜਿਹੜੇ ਨੇਲਸ ਕਰਵਾਏ, ਇਹਦੇ ਪੈਸੇ ਕਿੱਥੋਂ ਲਏ? ਮੈਂ ਤੇ ਤੈਨੂੰ ਪੈਸੇ ਦਿੱਤੇ ਨਹੀਂ।
ਪਾਪਾ ਨੇ ਪੈਸੇ ਪਾਪਾ ਨੇ ਦਿੱਤੇ ਮੈਨੂੰ।
ਪਰੀ, ਤੂੰ ਪੁੱਤ ਚੱਲ, ਠੀਕ ਹੈ, ਮੈਂ ਜਾਣਾ, ਮੇਰਾ ਕੰਮ ਜਾਣੇ, ਬੇਫਿਕਰ ਹੋ, ਬਸ ਪੜ੍ਹਨਾ ਟੌਪ ਦਾ ਵਾ, ਠੀਕ ਹੈ, ਬਸ ਠੀਕ
ਹਾਂਜੀ ਪਾਪਾ।
ਕੀ ਪੜ੍ਹਨਾ ਟੌਪ ਦਾ ਵਾ?
ਹੈ।
ਮੇਰੀ ਗੱਲ, ਤੁਸੀਂ ਮੇਰੀ ਗੱਲ ਸੁਣੋ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜਾ ਪਰੀ।
ਮੇਰੀ ਗੱਲ ਸੁਣੋ, ਤੁਹਾਡੇ ਨਾਲ ਮੈਂ ਬਾਅਦ ਚੋਂ ਗੱਲ ਕਰਦੀ ਆ। ਤੂੰ ਪਰੀ ਮੇਰੀ ਗੱਲ ਸੁਣ, ਤੂੰ ਨਾ ਘਰੇ ਨਹੀਂ ਤਿਆਰ ਹੋਣਾ। ਘਰੇ ਤੈਨੂੰ ਪਤਾ ਵਾ, ਇਹੋ ਜਿਹੇ ਕੱਪੜੇ ਪਾਉਣ ਨਾਲ, ਆ ਗੂੜੀ ਗੂੜੀ ਲਿਪਸਟਿਕ ਲਾਉਣ ਨਾਲ, ਆ ਮੇਕਅਪ ਕਰਨ ਨਾਲ ਖਲਾਰਾ ਪੈ ਜਾਂਦਾ, ਕਿਉਂਕਿ ਪਾਪਾ ਜੀ ਦੀ ਸੋਚ ਹੈਗੀ ਆ ਸਦੀਆਂ ਪੁਰਾਣੀ। ਤੂੰ ਇਤਨਾ ਕਰ, ਤੂੰ ਬੈਗ 'ਚ ਪਾ ਕੇ ਸਮਾਨ ਲੈ ਜਾਇਆ ਕਰ, ਬਾਹਰ ਤਿਆਰ ਹੋ ਜਾਇਆ ਕਰ।
ਠੀਕ।
ਇਸ ਕਰਕੇ ਘਰ ਨਹੀਂ ਤਿਆਰ ਹੋਣਾ।
ਠੀਕ ਆ।
ਪਰੀ, ਤੂੰ ਪੁੱਤ ਚੱਲ, ਵਧੀਆ ਤਰ੍ਹਾਂ ਪੜ੍ਹ, ਠੀਕ ਹੈ, ਤੂੰ ਚੱਲ ਆਪਣੇ ਕਾਲਜ।
ਓਕੇ।
ਇਹਦੀ ਤੇ ਆਦਤ ਹੈ ਕਿ ਇਹਨੇ ਸਵੇਰੇ ਖਜਾ ਕੇ ਹੀ ਭੇਜਣਾ ਹੁੰਦਾ। ਜਾ, ਬ੍ਰੇਕਫਾਸਟ ਕਰ ਲਿਆ ਨਾ?
ਹਾਂਜੀ।
ਚੱਲ ਜਾ ਪੁੱਤ, ਟਾਈਮ ਸਿਰ ਆਉਣਾ, ਠੀਕ ਹੈ?
ਠੀਕ ਆ।
ਜਦੋਂ ਲੈਕਚਰ ਮੁੱਕ ਜੇ, ਇੱਧਰ ਉੱਧਰ ਕਿਤੇ ਨਹੀਂ ਜਾਣਾ, ਸਿੱਧਾ ਘਰ, ਠੀਕ ਹੈ?
ਠੀਕ ਆ, ਓਕੇ, ਬਾਏ ਮੰਮਾ, ਬਾਏ
ਚੱਲ ਜਾ ਮੇਰਾ ਪੁੱਤ, ਜਾ।
ਬਾਏ।
ਪਾਪਾ, ਬਾਏ।
ਬਾਏ।
ਮੈਂ ਕਾਲ ਕਰ ਦੂੰ ਪਹੁੰਚ ਕੇ।
ਓਕੇ।
ਇੱਕ ਤੇ ਕਿਰਨ, ਤੂੰ ਮੇਰੀ ਗੱਲ ਸੁਣ ਪਹਿਲੋਂ।
ਸੁਣਾਓ।
ਕਿੰਨੀ ਕੁ ਸਿਆਣੀ ਗੱਲ ਕਰਨ ਡਈ ਆ ਤੂੰ।
ਕੀ ਮਤਲਬ ਤੁਹਾਡਾ?
ਮਤਲਬ ਇਹ ਆ ਕਿ ਇੱਕ ਜਿਹੜਾ ਬੱਚਾ ਵਾ, ਜੋ ਕਰਨ ਡਿਆ ਆਪਣੇ ਸਾਹਮਣੇ ਕਰਦਾ, ਸਕੂਲੋਂ ਕਾਲਜੋਂ ਆ ਕੇ ਸਾਰੀ ਗੱਲ ਆਪਣੇ ਨਾਲ ਕਰਦਾ, ਠੀਕ ਹੈ, ਤੇ ਤੂੰ ਖੁਦ ਉਹਨੂੰ ਬੇਵਕੂਫੇ ਸਿੱਖਿਆ ਦੇਈ ਜਾਨੀ ਆ ਕਿ ਘਰੋਂ ਲੈ ਜਿਆ ਕਰ ਤੇ ਬਾਹਰ ਕਰ। ਇਸ ਤਰ੍ਹਾਂ ਵਧਾਵਾ ਮਿਲਣ ਡਿਆ, ਚਲਾਕੀਆਂ ਕਰਨ ਦੀਆਂ ਬੱਚਿਆਂ ਨੂੰ ਆਦਤਾਂ ਆਉਂਦੀਆਂ, ਸਿੱਖਿਆ ਆਉਂਦੀ ਆ ਕਿ ਕਿਸ ਤਰ੍ਹਾਂ ਮਾਂ ਪਿਓ ਨੂੰ ਬੇਵਕੂਫ ਬਣਾਉਣਾ। ਤੂੰ ਸੋਚਦੀ ਹੈ ਨਹੀਂ ਆ ਤੇ ਬੋਲ ਦਿੰਨੀ ਆ। ਇਸ ਤਰ੍ਹਾਂ ਬੱਚਾ ਆਪਣੀਆਂ ਅੱਖਾਂ ਦੇ ਸਾਹਮਣੇ ਤੇ ਹੈਗਾ ਨਾ ਜੋ ਕਰਦਾ ਵਾ।
ਗੱਲ ਤੇ ਠੀਕ ਆ।
ਤਾਂ ਵਾਲ ਚਿੱਟੇ ਨਜ਼ਰ ਆਉਣ ਡੈ ਪਏ ਸਿਰ 'ਚ ਤੇ ਹਜੇ ਤੱਕ।
ਤੇ ਉਹਦੇ ਤੁਹਾਡੇ ਵੀ ਨਜ਼ਰ ਆਉਣ ਲੱਗ ਪਏ ਆ। ਪਰ ਮੇਰੀ ਗੱਲ ਸੁਣੋ, ਜੇ ਇਹ ਸਭ ਨਾ ਕਵਾਂ ਫਿਰ ਮੈਂ ਕੁੜੀ ਨੂੰ ਕਵਾਂ ਕਿ ਪਾਪਾ ਜੀ ਉਹਨੂੰ ਕੱਪੜੇ ਨਹੀਂ ਪਾਉਣ ਦਿੰਦੇ ਉਹਦੇ ਪਸੰਦ ਦੇ, ਉਹਨੂੰ ਕੁਛ ਵੀ ਨਹੀਂ ਕਰਨ ਦਿੰਦੇ। ਪਾਪਾ ਜੀ ਸਾਹਮਣੇ ਕੋਈ ਬੋਲਦਾ ਨਹੀਂ ਆ ਤੇ ਪਾਪਾ ਜੀ ਤੁਹਾਡੇ ਸਾਹਮਣੇ ਨਹੀਂ ਬੋਲਦੇ, ਤੁਹਾਡੇ ਕੋਲ ਪਤਾ ਨਹੀਂ ਕਿਉਂ ਡਰਦੇ ਆ।
ਪਾਪਾ ਜੀ ਨੂੰ ਸਿਰਫ ਇਹ ਗੱਲ ਕਹਿ ਕਿ ਇਹ ਜਾਣੇ ਤੇ ਇਹਦਾ ਪਿਓ ਜਾਣੇ, ਠੀਕ ਹੈ।
ਮੇਰੀ ਮੈਂ ਤੇ ਕਹਿ ਦੂੰਗੀ ਪਾਪਾ ਜੀ ਨੇ, ਪਾਪਾ ਜੀ ਨੇ ਤੇ ਮੇਰੀ ਉਸੇ ਵੇਲੇ ਗੱਲ ਮੰਨ ਕੇ ਕਹਿ ਦੇਣਾ, ਹਾਂ ਪੁੱਤ ਜਾਓ ਜੀ ਲਓ ਆਪਣੀ ਜ਼ਿੰਦਗੀ, ਐਸ਼ ਕਰੋ, ਇਹ ਘਰ ਤੁਹਾਡਾ ਵਾ, ਇਹ ਸਾਰੀ ਪ੍ਰਾਪਰਟੀ ਮੈਂ ਤੁਹਾਡੇ ਨਾਮ ਕਰ ਦਿੰਨਾ ਵਾ।
ਹੂੰ ਤੇ ਕਿਹਦੇ ਨਾਂ ਤੇ ਜਾਣੀ ਆ ਦੱਸ?
ਇਤਨਾ ਕਦੀ ਕਿਹਾ ਪਾਪਾ ਜੀ ਨੇ ਪਿਆਰ ਦੇ ਨਾਲ? ਕੀ ਪਤਾ।
ਕਿਹਦੀ ਆ?
ਉਹ
ਕਿਹਦੀ ਆ? ਦਾਨ ਕੀਤੀ ਕਿਸੇ ਨੂੰ?
ਮੈਨੂੰ ਤੇ ਮੈਨੂੰ ਤੇ ਲੱਗਦਾ ਤੁਹਾਡੇ ਪਾਪੇ ਨੇ ਦਾਨ ਕਰ ਦੇਣੀ, ਕਿਉਂਕਿ ਮੈਨੂੰ ਨਹੀਂ ਲੱਗਦਾ ਉਹਨੇ ਕਿਸੇ ਨੂੰ ਦੇਣੀ ਆ।
ਆਪਣੀ ਆ ਨਾ।
ਉਹ ਜਿਸ ਹਿਸਾਬ ਦਾ ਕੰਜੂਸ ਹੈਗਾ ਵਾ, ਉਹਨੇ ਕਿਸੇ ਨੂੰ ਦੇਣੀ ਆ? ਮੈਨੂੰ ਨਹੀਂ ਲੱਗਦਾ।
ਤੂੰ ਭੁੱਖੀ ਮਰਨ ਡਈ ਆ, ਡਹਿ ਪਈ ਆ ਮੇਰੇ ਨਾਲ ਸਵੇਰੇ ਸਵੇਰੇ। ਚੱਲ ਜਾ, ਜਾ ਕੇ ਕੱਪ ਚਾਹ ਦਾ ਲੈ ਕੇ ਆ ਜਾ ਕੇ।
ਹਾਂ ਹਾਂ, ਤੁਹਾਨੂੰ ਤੇ ਤੁਹਾਡੇ ਪਾਪੇ ਦੇ ਖਿਲਾਫ ਕੁਛ ਕਹਿ ਦੋ।
ਗਾਂ ਇੱਕ ਅਖਬਾਰ ਪੜ੍ਹਨੀ ਹੁੰਦੀ, ਉਹ ਨਹੀਂ ਤੁਸੀਂ ਪੜ੍ਹਨ ਦੇਣੀ, ਆ ਕੇ ਆਪਣਾ ਹੀ ਲੈਕਚਰ ਦੇਈ ਜਾਨੀ ਆ।
ਮੇਰਾ ਨਾ ਮੈਨੂੰ ਪਤਾ ਨਹੀਂ, ਮੈਂ
ਹੁਣ ਤੂੰ ਉਹਦੇ ਨਾਲ ਦੀ ਨਾ ਤੇਰੀ ਹੋਈ ਹਨਾ, ਤੈਨੂੰ ਠੰਡ ਨਹੀਂ ਪੈਣ ਡਈ।
ਮੈਂ ਤੇ ਪਛਤਾਨਦੀ ਆ ਇਸ ਘਰ 'ਚ ਵਿਆਹ ਕਰਾ ਕੇ। ਬੰਦਾ ਚੰਗਾ ਮਿਲ ਗਿਆ, ਪਰ ਜਿਹੜਾ ਗਾਂਹ ਦਾ ਟੱਬਰ ਆ, ਟੱਬਰ ਦੇ ਵਿੱਚ ਸਭ ਤੋਂ ਵੱਡਾ ਹਿਟਲਰ ਆ, ਉਹ ਨਹੀਂ, ਉਹ ਤੇ ਮਿੰਟ ਮਿੰਟ 'ਚ ਨੁਕਸ ਕੱਢਦਾ। ਕੋਈ ਸਬਜ਼ੀ ਉਹਨੂੰ ਮੇਰੀ ਪਸੰਦ ਨਹੀਂ ਆਉਂਦੀ। ਜੇ ਐਡਾ ਹੀ ਆ ਨਾ ਬਾਜ਼ਾਰੋਂ ਉਹਨੂੰ ਕਹਿ ਆਰਡਰ ਕਰ ਲਿਆ ਕਰ ਨਾਲੇ।
ਕੁਛ ਨਹੀਂ ਵਿਗੜਿਆ ਹੁਣ, ਵੇਖ ਲੈ ਜੇ ਤਲਾਕ ਲੈਣਾ ਤੇ। ਹਾਂ,
ਹਾਂ, ਹੁਣ ਤੁਸੀਂ ਦੇ ਦਿਓ ਮੈਨੂੰ ਤਲਾਕ ਇਸ ਉਮਰੇ, ਐਡੀ ਵੱਡੀ ਕੁੜੀ ਹੋ ਗਈ ਆ ਤੇ ਹੁਣ ਮੈਂ ਤਲਾਕ ਲੈਣਾ ਵਾ। ਸਿੱਧਾ ਕਹੋ ਕਿ ਤੁਸੀਂ ਚਾਹੁੰਦੇ ਜੇ ਤਲਾਕ ਲੈਣਾ।
ਉਹ ਜਾ ਚਾਹ ਦਾ ਕੱਪ ਬਣਾਣੀ, ਜਾ ਜਾ ਜਾ।
ਅੱਛਾ ਅੱਛਾ, ਮੇਰੀ ਗੱਲ ਸੁਣੋ, ਪਾਪਾ ਜੀ ਨੂੰ ਥੋੜਾ ਜਿਹਾ ਸਮਝਾਓ ਆ ਬੀਜੀ ਨਾਲ ਕਿਵੇਂ ਬੋਲਦੇ ਆ।
ਹਾਂ,
ਮੇਰੀ ਗੱਲ ਸੁਣੋ, ਹਸਬੈਂਡ ਵਾਈਫ ਦੇ ਵਿੱਚ ਨਾ ਅੰਡਰਸਟੈਂਡਿੰਗ ਹੋਣੀ ਚਾਹੀਦੀ ਆ, ਜਿਹੜੀ ਕਿ ਇਹਨਾਂ ਦੋਵਾਂ ਦੇ ਵਿੱਚ ਹੈਗੀ ਨਹੀਂ ਆ। ਪਾਪਾ ਜੀ ਇੰਨਾ ਕੋੜਾ ਬੋਲਦੇ, ਇੰਨਾ ਕੋੜਾ ਬੋਲਦੇ ਆ, ਸੁਣਨ ਵਾਲੇ ਦੇ ਦਿਲ ਨੂੰ ਇੰਨੀ ਠੇਸ ਪਹੁੰਚਦੀ ਆ ਤੇ ਬੀਜੀ ਦੇ ਦਿਲ ਨੂੰ ਕਿੰਨੀ ਪਹੁੰਚਦੀ ਹੋਊਗੀ। ਕੱਲ ਪਾਪਾ ਜੀ ਨੇ ਤੇ ਹੱਦ ਹੀ ਕਰਤੀ, ਬੀਜੀ ਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਥੱਲੇ।
ਤੇ ਉਹਨਾਂ ਨੂੰ ਇੰਨੇ ਤਾਨੇ ਦਿੱਤੇ, ਫੋਨ 'ਚ ਵੜੀ ਰਹਿੰਦੀ ਆ, ਕੰਮ ਨਹੀਂ ਕਰਦੀ। ਉਹ ਇਸ ਉਮਰੇ ਉਹਨਾਂ ਨੇ ਕੰਮ ਕਰਨਾ ਵਾ? ਨੂੰਹਾਂ ਹੈਗੀਆਂ ਵਾ, ਅੱਗੇ ਪੋਤਰੇ ਨੂੰਹਾਂ ਹੈਗੀਆਂ ਵਾ, ਉਹਨਾਂ ਦੇ ਗੋਡੇ ਚੱਲਦੇ ਆ ਜਿਹੜਾ ਕਿ ਉਹ ਕੰਮ ਕਰਨ ਵਿਚਾਰੇ? ਰੋ ਰੋ ਕੇ ਉਹਨਾਂ ਦਾ ਬੁਰਾ ਹਾਲ। ਅੱਗੋਂ ਭੂਆ ਜੀ ਨੇ ਵੀ ਨਾ ਬੀਜੀ ਦਾ ਸਾਥ ਨਹੀਂ ਦਿੱਤਾ, ਆਪਣੇ ਭਰਾ ਦਾ ਹੀ ਸਾਥ ਦਿੱਤਾ। ਸੱਚ ਦਾ ਸਾਥ ਨਹੀਂ ਦਿੱਤਾ, ਭਰਾ ਦਾ ਸਾਥ ਦਿੱਤਾ।
ਕਿਰਨ, ਰੋਜ਼ ਤੇ ਸਮਝਾਈਦਾ ਵਾ, ਹੋਰ ਕਿਸ ਤਰ੍ਹਾਂ ਸਮਝਾਉਣਾ ਹੁੰਦਾ ਵਾ। ਉਹ ਛੱਡ ਦੇ ਯਾਰ, ਉਹ ਮੇਰੇ ਵੱਸੋਂ ਬਾਹਰ, ਆਪਣੇ ਹੱਥ ਖੜੇ ਆ।
ਤੁਹਾਡੇ ਹੱਥ ਖੜੇ ਆ, ਸਾਡੇ ਹੱਥ ਖੜੇ ਆ, ਫਿਰ ਕਿਹੜਾ ਦੁਨੀਆ ਦੇ ਇਨਸਾਨ ਆ ਜਿਹੜਾ ਉਸ ਬੁੜੇ ਨੂੰ ਸੁਧਾਰ ਦੇਵੇ?
ਫੋਨ ਸੁਣਨ ਦੇਗਾ। ਹੈਲੋ, ਮਹਾਰਾਜ ਗੁਰੂ ਸਾਹਿਬ।
ਉਹ ਸ਼ੁਕਰ ਆ, ਸ਼ੁਕਰ ਆ ਭਾਜੀ, ਤੁਸੀਂ ਵੀ ਕਿਤੇ ਘਰ ਟਿਕੇ। ਅਵਲ ਤੇ ਤੁਸੀਂ ਘਰ ਬਹਿਣਾ ਨਹੀਂ ਹੁੰਦਾ, ਤੇ ਜੇ ਤੁਸੀਂ ਘਰ ਬਹਿ ਜਾਓ ਨਾ ਆ ਤੁਹਾਨੂੰ ਫੋਨ ਵਾਲੇ ਨਹੀਂ ਜੀਣ ਦਿੰਦੇ।
ਮੱਖਣ ਨਾ ਲਾ, ਕੰਮ ਦੱਸ, ਕੰਮ ਕੇਸ ਆਇਆ?
ਉਹ ਭਾਜੀ, ਇੱਕ ਤੇ ਆ ਬੁੜੇ ਨੇ ਨਾ ਜੀਣਾ ਹਰਾਮ ਕੀਤਾ ਜੇ ਮੇਰਾ।
ਬੜਾ ਖਪਿਆ ਤਪਿਆ, ਕੀ ਗੱਲ ਹੋਈ ਆ?
ਉਹ ਤੁਹਾਨੂੰ ਪਤਾ ਵਾ ਮੈਂ ਬਾਹਰ ਜਾਣ ਵਾਸਤੇ ਫਾਈਲ ਲਾਈ ਸੀ, ਆ ਚਾਰ ਪੰਜ ਲੱਖ ਰੁਪਇਆ ਏਜੰਟ ਲੈ ਕੇ ਭੱਜ ਗਿਆ। ਇਹਦੇ ਵਿੱਚ ਦੱਸੋ ਮੇਰੀ ਗਲਤੀ ਆ?
ਸਾਹਿਲ, ਗਲਤੀ ਤੇ ਤੇਰੀ ਕੋਈ ਨਹੀਂ ਆ, ਪਰ ਗੱਲ ਇਹ ਆ, ਉਹਨੇ ਆਪਣੀ ਲਾਲ ਡੈਰੀ 'ਚ ਨਾ ਤੇਰੇ ਖਾਤੇ 'ਚ ਪੰਜ ਲੱਖ ਲਿਖਤਾ।
ਉਹ ਭਾਜੀ, ਮੈਂ ਸਗੋਂ ਕੱਲ ਉਹਦੇ ਕੋਲ ਗਿਆ ਸੀ, ਮੈਂ ਕਿਹਾ ਮੈਂ ਨਾ ਨਵਾਂ ਕਾਰੋਬਾਰ ਸ਼ੁਰੂ ਕਰਨਾ ਵਾ। ਮੈਂ ਕਹਿੰਦਾ ਭਾਜੀ, ਉਹਦਾ ਤਾਂ ਵੱਸ ਚੱਲਦਾ ਨਾ, ਉਹ ਹੁਣੇ ਮੇਰੀ ਧੌਣ ਲਾਹ ਦਿੰਦਾ।
ਯਾਰ ਹੁਣ ਉਹਦਾ ਸੁਭਾਅ ਇਸ ਤਰ੍ਹਾਂ ਦਾ ਵਾ, ਕੀ ਕਰੀਏ ਦੱਸ।
ਨਾਲੇ ਨਾ ਮੇਰੀ ਗੱਲ ਸੁਣੋ, ਤੁਸੀਂ ਆ ਬੁੜੇ ਨਾਲ ਗੱਲ ਕਰੋ, ਆ ਪਤਾ ਨਹੀਂ ਕਿਹੜੇ ਝੰਜੜਾ 'ਚ ਮੈਨੂੰ ਪਾਉਣ ਨੂੰ ਫਿਰਦਾ ਜੇ, ਆ ਵਿਆਹ ਵਿਊ ਕਰਾਉਣ ਨੂੰ ਫਿਰਦਾ ਮੇਰਾ। ਤੇ ਤੁਹਾਨੂੰ ਪਤਾ ਵਾ ਹੱਲੇ ਮੈਂ ਫਾਈਨੈਂਸ਼ਲੀ ਸਟੇਬਲ ਨਹੀਂ ਹੈਗਾ, ਇੱਥੋਂ ਤੱਕ ਹੀ ਵਿਹਲਾ ਵਾਂ ਮੈਂ, ਕੰਮ ਕੋਈ ਕਰਦਾ ਨਹੀਂ ਆ। ਤੁਹਾਨੂੰ ਪਤਾ ਵਾ ਜਿਹੜਾ ਵਿਹਲਾ ਬੰਦਾ ਹੁੰਦਾ ਵਾ, ਉਹਦੇ ਨਾਲ ਕੁੜੀ ਕਿਵੇਂ ਸੌਖੀ ਰਹਿ ਸਕਦੀ ਆ?
ਨਹੀਂ ਨਹੀਂ, ਪਹਿਲੇ ਕੰਮ ਫੇਰ ਵਿਆਹ।
ਤੁਹਾਨੂੰ ਪਤਾ ਤੇ ਆ ਮੈਨੂੰ ਕੋਈ ਪੈਸਾ ਦਿੰਦਾ ਨਹੀਂ ਆ, ਉਹਦਾ ਖਰਚਾ ਕਿਵੇਂ ਚੁੱਕਣਾ ਵਾ?
ਗੱਲ ਤੇਰੀ ਠੀਕ ਆ, ਤੂੰ ਚਾਹੁੰਦਾ ਕੀ ਆ ਯਾਰ? ਮੈਨੂੰ ਬੁਝਾਰਤਾਂ ਜੀ ਨਾ ਪਾ ਜਾ ਐਵੇਂ ਜਾਣ ਕੇ।
ਬਸ ਤੁਸੀਂ ਨਾ ਆ ਬੁੜੇ ਨੂੰ ਸਮਝਾਓ ਕਿ ਮੈਂ ਵਿਆਹ ਵਿਊ ਨਹੀਂ ਕਰਾਉਣਾ ਜੇ।
ਤੇ ਨਾ ਕਰਾ ਜਾ।
ਨਾਲੇ ਇੱਕ ਗੱਲ ਹੋਰ, ਇਹਦੇ ਦਿਮਾਗ 'ਚ ਨਾ ਪਤਾ ਨਹੀਂ ਕਿਹਨੇ ਪੱਟੀ ਪੜ੍ਹਾਤੀ ਆ ਕਿ ਜਿਹੜੀ ਘੱਟ ਪੜ੍ਹੀ ਲਿਖੀ ਕੁੜੀ ਆ ਨਾ, ਉਹਦਾ ਖਰਚਾ ਵੀ ਘੱਟ ਹੁੰਦਾ ਵਾ। ਆ ਤੀਜੀ ਚੌਥੀ ਪਾਸ ਕੁੜੀ ਨਾ ਮੇਰੇ ਲੜ ਲਾਉਣ ਨੂੰ ਫਿਰਦਾ ਜੇ।
ਉਹ ਨਹੀਂ ਲਾਉਂਦਾ, ਐਵੇਂ ਇੰਨੀ ਨਾ ਚਿੰਤਾ ਲਾ।
ਮੈਂ ਨਾ ਹੁਣ ਸਾਰੀ ਗੱਲ ਤੁਹਾਡੇ ਤੇ ਸੁੱਟਤੀ ਜੇ, ਤੁਹਾਡੀ ਗੱਲ ਤੇ ਉਹ ਮੰਨਦਾ ਵਾ ਨਾ। ਤੁਸੀਂ ਉਹਨੂੰ ਕਹੋ ਕਿ ਮੈਂ ਨਾ ਵਿਆਹ ਵਿਊ ਨਹੀਂ ਕਰਾਉਣਾ ਤੇ ਮੈਨੂੰ ਨਾ ਕੋਈ ਕੰਮ ਕੁਮ ਵਾਲੇ ਬੰਨੇ ਲਾਵੇ, ਮੈਨੂੰ ਕੋਈ ਕੰਮ ਖੋਲ ਕੇ ਦੇਵੇ।
ਉਹ ਯਾਰ ਸਾਰੇ ਜਾਣੇ ਨਾ ਇਹੋ ਹੀ ਕਹੀ ਜਾਂਦੇ ਰਹਿੰਦੇ ਆ, ਤੇਰੀ ਮੰਨਦਾ ਤੇਰੀ ਮੰਨਦਾ ਵਾ। ਹੁਣ ਚੱਲ ਤੂੰ ਜਾ, ਕੋਈ ਨਹੀਂ ਕਰਾਂਗਾ ਮੈਂ ਗੱਲ, ਉਹਨਾਂ ਦਾ ਮੂਡ ਵੇਖ ਕੇ ਨਾ ਕਰੂੰਗਾ ਮੈਂ ਗੱਲ।
ਹੁਣ ਤੁਸੀਂ ਕਰ ਲਿਓ, ਠੀਕ ਆ?
ਬੇਫਿਕਰ ਹੈ।
ਆ ਬੂਹਾ ਮਾਰ ਲਓ ਭੈਣ ਜੀ, ਆ ਝਾੜੂ ਸੁੱਕ ਜੂਗਾ ਨਾ ਤੇ ਅੰਦਰ ਰੱਖ ਦਿਓ। ਉਹ ਮੈਂ ਕਿਹਾ ਪਾਣੀ ਨਾਲ ਫਿਰ ਝਾੜੂ ਗਲ ਜਾਂਦਾ। ਅੱਜ ਤਾਂ ਕਾਫੀ ਲੇਟ ਹੋ ਗਈ ਆ, ਭਾਬੀਆਂ ਨੇ ਬੋਲਣਾ ਕਿ ਇੰਨੀ ਲੇਟ ਹੋ ਗਈ ਆ। ਸਤਿ ਸ਼੍ਰੀ ਅਕਾਲ।
ਹਾਂ ਜਸਵੀਰ, ਕੀ ਹਾਲ ਈ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਹਾਂ, ਹੋਰ ਕੀ, ਬਸ ਇਹਨਾਂ ਦਾ ਛਿੰਦੇ ਉਹਨਾਂ ਦਾ ਕੰਮ ਮੁੱਕ ਗਿਆ ਸੀ ਤੇ ਮੈਂ ਕਿਹਾ ਚੱਲ ਜਾਵਾਂ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੈ? ਹਾਂ। ਅੱਛਾ। ਅੱਛਾ।
ਸਿਮਰਨ ਭਾਬੀ ਕਹਿੰਦੀ ਸੀ ਟਾਈਮ ਨਾਲ ਕੇ ਕੰਮ ਕਰ ਦਵੇਂ, ਤੇ ਮੈਂ ਕਿਹਾ ਕੰਮ ਕਰਾਵਾਂ ਜਾ ਕੇ।
ਅੱਛਾ। ਹਜੇ ਵੀ ਉਹਨਾਂ ਦਾ ਕੰਮ ਕਰਦੀ ਪਈ ਹੈ? ਨਹੀਂ, ਛੱਡ ਪਰੇ ਉਹਨਾਂ ਦਾ ਕੰਮ, ਮੈਂ ਤੈਨੂੰ ਨਾ ਦੋ ਚਾਰ ਘਰ ਹੋਰ ਲਵਾ ਦਿੰਦੀ ਆ। ਮੈਂ ਦੱਸਾਂ, ਉਹ ਦੇਖ, ਇੱਕ ਇਹ ਜਿਹੜਾ ਬਾਹਰ ਹੈਗਾ ਨਾ, ਮੈਂ ਦੱਸਾਂ, ਇੰਨੀ ਬੇਇੱਜ਼ਤੀ ਕਰਦਾ ਈ, ਇੰਨੀ ਬੇਇੱਜ਼ਤੀ ਕਰਦਾ ਈ ਕਿ ਹੱਦ ਤੋਂ ਜ਼ਿਆਦਾ। ਉਹਨੂੰ ਨਹੀਂ ਕੁਛ ਵੀ ਪਤਾ ਲੱਗਦਾ ਕਿ ਮੈਂ ਕਿਸ ਤਰ੍ਹਾਂ ਕਿਸੇ ਨਾਲ ਬੋਲਣਾ ਜਾਂ ਕੁਛ ਹੈ। ਇੰਨੀ ਹੱਦ ਤੋਂ ਜ਼ਿਆਦਾ ਬੇਇੱਜ਼ਤੀ ਕਰੀ। ਮੈਂ ਕਹਿੰਦੀ ਉਹਨਾਂ ਦਾ ਨਾ ਕੰਮ ਤੂੰ ਛੱਡ ਦੇ, ਚੰਗੀ ਰਵੇਗੀ।
ਚਾਈ ਜੀ, ਗੱਲ ਇੱਥੇ ਕੰਮ ਛੱਡਣ ਦੀ ਜਾਂ ਕੰਮ ਮਿਲਣ ਦੀ ਨਹੀਂ ਹੈਗੀ।
ਹੂੰ।
ਜਦੋਂ ਆਪਾਂ ਕੰਮ ਕਰਕੇ ਹੀ ਖਾਣਾ ਤੇ ਜਿਹਦੇ ਮਰਜ਼ੀ ਘਰ ਕੰਮ ਕਰ ਲਈਏ।
ਨਹੀਂ ਧੀਏ, ਉਹ ਤਾਂ ਤੇਰੀ ਗੱਲ ਠੀਕ ਹੈਗੀ, ਭਾਵੇਂ ਜਿਹਦੇ ਮਰਜ਼ੀ ਕਰ, ਪਰ ਉਹ ਅਗਲੇ ਦੂਜੇ ਘਰ ਜਾਏਂਗੇ, ਉਹ ਬੇਇੱਜ਼ਤੀ ਤਾਂ ਨਹੀਂ ਕਰਦੇ? ਆਹ ਤੇ ਸੋਚਦਾ ਹੀ ਨਹੀਂ ਕਿ ਕੋਈ ਕੰਮ ਵਾਲੀ ਹੈ ਜਾਂ ਕੋਈ ਘਰ ਦੀ ਹੈ। ਨਹੀਂ ਇਹ ਨਾ ਕਿਸੇ ਦਾ ਵੱਡੇ ਛੋਟੇ ਦਾ ਕਿਸੇ ਦਾ ਵੀ ਨਹੀਂ ਉਹ ਲਿਹਾਜ਼ ਕਰਦਾ।
ਚਾਈ ਜੀ, ਆਪਾਂ ਭਾਬੀਆਂ ਦਾ ਜਾਂ ਉਹਨਾਂ ਦੀ ਸੱਸ ਦਾ ਦੇਣਾ ਨਹੀਂ ਦੇ ਸਕਦੇ। ਜਦੋਂ ਮੇਰੀ ਸੱਸ ਬਿਮਾਰ ਹੋਈ ਸੀ ਨਾ, ਤੇ ਉਹਨਾਂ ਨੇ ਬੜਾ ਪੈਸਾ ਲਾਇਆ, ਹਰ ਇੱਕ ਚੀਜ਼ ਦਿੱਤੀ ਸਾਡੇ ਘਰ, ਤੇ ਮੇਰੀ ਸੱਸ ਨੇ ਮਰਨ ਲੱਗਿਆ ਇੱਕੋ ਹੀ ਗੱਲ ਕਹੀ ਸੀ ਕਿ ਜੋ ਮਰਜ਼ੀ ਹੋ ਜੇ ਜਸਵੀਰ, ਤੂੰ ਇਹਨਾਂ ਦਾ ਕੰਮ ਨਹੀਂ ਛੱਡਣਾ। ਮੈਂ ਤਾਂ ਆਪਣੀ ਸੱਸ ਦੇ ਪੂਰਨੇ ਤੇ ਚੱਲਣ ਡਈ ਹਾਂ। ਬਾਕੀ ਜਿਹੜੇ ਬੰਦੇ ਦਾ ਸੁਭਾਅ ਹੀ ਇਸ ਤਰ੍ਹਾਂ ਦਾ, ਉਹਨੂੰ ਕੀ ਕਹਿ ਸਕਦੇ ਆ। ਦੁੱਖ ਤੇ ਜ਼ਰੂਰ ਹੁੰਦਾ ਜਦੋਂ ਬੋਲਦਾ, ਜਦੋਂ ਚੋਰੀ ਕਹਿੰਦਾ ਸਾਡੇ ਘਰੋਂ ਕੀਤੀ ਆ। ਆ ਹੁਣ ਭਾਬੀ ਨੇ ਮੈਨੂੰ ਚੂੜੀਆਂ ਦਿੱਤੀਆਂ ਸੀ ਤੇ ਉਦਣ ਮੇਰੇ ਨਾਲ ਲੜਨ ਲੱਗ ਪਿਆ, ਤੂੰ ਆਖੇ ਚੂੜੀਆਂ ਸਾਡੇ ਘਰੋਂ ਚੋਰੀਆਂ ਕੀਤੀਆਂ ਹੈਂ।
ਅੱਛਾ। ਹੂੰ। ਅੱਛਾ।
ਜੇ ਕੱਪੜੇ ਭਾਬੀ ਹੁਣੀ ਦਿੰਦੀਆਂ ਤਦ ਕਹਿੰਦਾ ਹੈਗਾ ਕਿ ਲੈ ਇੰਨੇ ਮਹਿੰਗੇ ਕੱਪੜੇ ਸਵਾਉਂਦੀਆਂ ਜੇ, ਬਾਅਦ ਚੋਂ ਕੰਮਾਂ ਵਾਲੀਆਂ ਚ ਕਰਨ ਦੀਆਂ। ਬੜਾ ਕੁਝ ਕਹਿੰਦਾ ਤੇ ਮੈਂ ਚੁੱਪ ਕਰਕੇ ਸਹਿ ਲੈਂਦੀ ਹਾਂ। ਜਦੋਂ ਮੈਨੂੰ ਪਤਾ ਹੀ ਆ ਕਿ ਇਹ ਬੁੱਢਾ ਇਸ ਤਰ੍ਹਾਂ ਦਾ ਹੈਗਾ, ਇਹ ਮਰੂਗਾ ਤੇ ਫੇਰ ਹੀ ਗਲੋਂ ਲੱਥੂਗਾ, ਤੇ ਮੈਂ ਕਿਉਂ ਕਵਾਂ ਜਾਈ ਜਾਵਾਂ। ਜਿਹੜਾ ਆਪਣੀਆਂ ਨੂੰਹਾਂ ਦਾ ਨਹੀਂ ਬਣਨ ਡਿਆ, ਉਹਨਾਂ ਦੀ ਬੇਇੱਜ਼ਤੀ ਕਰਦਾ, ਪੁੱਤਾਂ ਦੀ ਬੇਇੱਜ਼ਤੀ ਕਰਦਾ।
ਵੇਖ ਭੈਣੇ, ਤੂੰ ਸਾਰਾ ਪੈਸਾ ਤੇ ਉਹਨਾਂ ਦਾ ਲਾ ਦਿੱਤਾ, ਤੂੰ ਕਿਹੜਾ ਕੋਈ ਪੈਸਾ ਰੱਖਿਆ? ਭਾਵੇਂ ਤੂੰ ਕੰਮ 'ਚ ਕਟਾਇਆ, ਭਾਵੇਂ ਤੂੰ ਜਿਸ ਤਰ੍ਹਾਂ ਮਰਜ਼ੀ, ਤੂੰ ਉਹਨਾਂ ਨੂੰ ਦੇ ਤੇ ਦਿੱਤਾ ਨਾ ਸਾਰਾ ਪੈਸਾ, ਹੈਂ, ਤੇ ਫਿਰ ਤੈਨੂੰ ਕੀ ਲੋੜ ਪਈ ਹੈ, ਮੈਂ ਦੱਸਾਂ, ਕੰਮ ਕਰਨ ਦੀ? ਤੂੰ ਸਭ ਕੁਝ ਦੇ ਤੇ ਦਿੱਤਾ ਉਹਨਾਂ ਨੂੰ।
ਜੇ ਕੱਲ ਨੂੰ ਤੇਰੇ ਬੱਚਿਆਂ ਨੂੰ ਪਤਾ ਲੱਗ ਗਿਆ ਕਿ ਉਹ ਤੇਰੀ ਇੰਨੀ ਬੇਇੱਜ਼ਤੀ ਕਰਦਾ ਵਾ, ਤੇ ਫਿਰ ਐਵੇਂ ਫਾਇਦਾ ਕੀ ਹੈ? ਆਪਸ ਵਿੱਚ ਗੁੱਤਾ ਮੁੱਤੀ ਹੋਣਗੇ, ਲੜਾਈ ਹੋਵੇਗੀ, ਕੀ ਫਾਇਦਾ? ਇੰਨਾ ਬਿਹਤਰ ਤੂੰ ਕੰਮ ਹੀ ਛੱਡ ਦੇ, ਚੰਗੀ ਰਵੇਗੀ।
ਝਾਈ, ਸਲਾਹ ਤਾਂ ਤੂੰ ਮੈਨੂੰ ਚੰਗੀ ਦੇਣ ਡਈ ਆ ਤੇ ਕਈ ਵਾਰੀ ਦਿੱਤੀ ਆ, ਕੰਮ ਛੱਡ ਦੇ। ਬਾਠ ਭਾਜੀ ਤੁਹਾਡਾ ਹੀ ਮੁੰਡਾ ਨਾ, ਤੁਸੀਂ ਤਾਈ ਜੇ ਨਾ ਉਹਦੀ, ਤੁਹਾਡੀ ਦਰਾਣੀ ਦਾ ਪੁੱਤ ਹੈ ਨਾ।
ਹਾਂਜੀ।
ਫਿਰ ਜਦੋਂ ਤੁਹਾਨੂੰ ਪਤਾ ਹੈ ਕਿ ਉਹਦਾ ਇੰਨਾ ਗੰਦਾ ਸੁਭਾਅ ਆ ਤੇ ਫਿਰ ਤੁਸੀਂ ਉਹਦੇ ਘਰ ਕੀ ਕਰਨ ਜਾਂਦੇ ਜੇ? ਤੁਸੀਂ ਵੀ ਛੱਡ ਦੋ। ਕਿ ਤੁਸੀਂ ਸਾਨੂੰ ਲੋਕਾਂ ਨੂੰ ਉਤਰੇ ਬੁਰਿਆਂ ਬਣਾਉਣਾ ਹੁੰਦਾ ਹੈ। ਆਪਣੀ ਰਿਸ਼ਤੇਦਾਰੀ ਤੁਸੀਂ ਛੱਡਣੀ ਨਹੀਂ ਤੇ ਸਾਡੇ ਢਿੱਡ ਤੇ ਲੱਤ ਮਾਰਨੀ। ਚੰਗਾ ਝਾਈ, ਜੋ ਕਰਦਾ ਕਰੀ ਜਾਂਦੇ।
ਆਏ, ਦੱਸ ਦੱਸ ਨੀ, ਮੈਂ ਤੇ ਸਗੋਂ ਇਹਦਾ ਸਗੋਂ ਫਾਇਦਾ ਸੋਚਿਆ ਹੀ ਹੈਂ, ਤੇ ਦੱਸ ਇਹ ਮੈਨੂੰ ਉਲਟਾ ਮੈਨੂੰ ਕਹਿਣ ਡਈ। ਉਹ ਦੱਸ ਹੁਣ ਜਿਹੜੀ ਰਿਸ਼ਤੇਦਾਰੀ ਉਹ ਤੇ ਨਿਭਾਉਣੀ ਪੈਂਦੀ ਹੈ ਨਾ, ਇਹ ਮਤਲਬ ਇਹ ਥੋੜ੍ਹੀ ਕਿ ਰਿਸ਼ਤੇਦਾਰੀ ਬੰਦਾ ਛੱਡ ਦੇਵੇ। ਮੈਂ ਇੱਕ ਕੰਮ ਵਾਲੀ ਦੇ ਮਗਰ ਲੱਗ ਕੇ ਤੇ ਕਿਉਂ ਰਿਸ਼ਤੇਦਾਰੀ ਛੱਡਾਂ? ਹੈਂ ਦੱਸ, ਇਹ ਕੀ ਕਹਿੰਦੀ ਰਿਸ਼ਤੇਦਾਰੀ ਛੱਡ ਦੇ, ਮੈਂ ਤਾਂ ਕੋਈ ਛੱਡਣੀ ਛੁੱਡਣੀ ਨਹੀਂ ਕੋਈ ਰਿਸ਼ਤੇਦਾਰੀ। ਦੱਸ ਹਾਂ, ਇਹ ਚੰਗੀ ਹੈ, ਇੱਕ ਨੂੰ ਚੰਗਾ ਕਹੋ ਤੇ ਇੱਕ ਦੱਸ ਉਲਟਾ ਪੈ।
ਹੂੰ, ਕਿੱਡੀ ਚਲਾਕ ਹੈ ਤਾਈ, ਆਪ ਕੇ ਰਿਸ਼ਤੇਦਾਰੀ ਛੱਡਣੀ ਨਹੀਂ ਤੇ ਸਾਨੂੰ ਕਹਿੰਦੀ ਉਹਨਾਂ ਦਾ ਕੰਮ ਛੱਡ ਦੇ। ਆਪ ਤੇ ਇਹਦੀ ਇੰਨੀ ਬੇਇੱਜ਼ਤੀ ਕਰਦਾ ਤੇ ਫਿਰ ਜਾ ਕੇ ਉਹਨਾਂ ਦੇ ਘਰੇ ਚਾਹ ਪੀਂਦੀ ਆ ਤੇ ਬਦਨਾਮੀ ਸਾਡੇ ਵਰਗੇ ਲੋਕਾਂ ਨੂੰ ਦਵਾ ਦਿੰਦੇ ਕਿ ਇੱਥੇ ਕੰਮਾਂ ਵਾਲੀਆਂ ਮਾੜੀਆਂ ਹੁੰਦੀਆਂ। ਉਹ ਕੰਮਾਂ ਵਾਲੀਆਂ ਨਾਲੋਂ ਤਾਂ ਤੁਸੀਂ ਮਾੜੇ ਜੇ, ਜਿਹੜੇ ਆਪਣੇ ਰਿਸ਼ਤੇਦਾਰਾਂ ਦੀ ਖੁਦ ਹੀ ਬਦਨਾਮੀ ਕਰਦੇ ਜੇ ਕਿ ਇਸ ਤਰ੍ਹਾਂ ਦੇ ਰਿਸ਼ਤੇਦਾਰ ਆ।
ਮੈਂ ਨਾ ਅੱਕੀ ਪਈ ਆ, ਮੈਂ ਜਾਣਾ ਸੀਗਾ ਘੁੰਮਣ, ਆ ਬੁੜੇ ਨੇ ਵਿੱਚ ਪਾਤਾ ਪੰਗਾ।
ਚੱਲ ਕੋਈ ਗੱਲ ਨਹੀਂ, ਤੂੰ ਨਾ ਹੁਣ ਕੋਈ ਸੂਟ ਸਾਟ ਪਾ ਲਾ, ਉਹ ਨਾ ਆਵੇ ਹੁਣ ਤੈਨੂੰ ਆਹ ਵਾਲੇ ਕੱਪੜੇ ਵੇਖ ਕੇ ਤੇ ਫੇਰ ਤਾਂ ਬੋਲਣ ਲੱਗ ਪਵੇ। ਹੁਣ ਤੂੰ ਘੁੰਮਣ ਤੇ ਚੱਲੀ ਨੀ ਨਾ, ਤੂੰ ਘਰ ਪਾਉਣ ਵਾਲੇ ਕੱਪੜੇ ਪਾ ਲਾ। ਹਾਂ।
ਯਾਰ ਇਹ ਕੀ ਮਤਲਬ ਹੁੰਦਾ ਵਾ? ਸਾਡਾ ਵੀ ਤੇ ਜੀ ਕਰਦਾ ਵਾ ਆਪਾਂ ਕੋਟ ਸੈੱਟ ਪਾਈਏ, ਆਪਾਂ ਪਜਾਮੀਆਂ ਪਾਈਏ, ਆਪਾਂ ਜੀਨਾਂ ਪਾਈਏ। ਆ ਪਾਪਾ ਜੀ ਤੁਹਾਨੂੰ ਕੁਛ ਵੀ ਨਹੀਂ ਪਾਉਣ ਦਿੰਦੇ, ਉਹ ਪੁਰਾਣੇ ਸਮੇਂ ਦੇ ਵਿੱਚ ਜੀਂਦੇ ਆ। ਅੱਜ ਕੱਲ੍ਹ ਕੌਣ ਇਸ ਤਰ੍ਹਾਂ ਦੀ ਪੁਰਾਣੀ ਸੋਚ ਰੱਖਦਾ ਵਾ?
ਉਹ ਬਸ ਪਾਪਾ ਜੀ ਦੀ ਹੋਈ ਗੱਲ ਹੈ, ਬਾਕੀ ਤੇ ਘਰ 'ਚ ਸਾਨੂੰ ਕੋਈ ਕੁਛ ਵੀ ਨਹੀਂ ਕਹਿੰਦਾ। ਅੱਜ ਤੱਕ ਤੇ ਸਾਨੂੰ ਮੰਮੀ ਨੇ ਕਦੀ ਕੁਛ ਨਹੀਂ ਕਿਹਾ, ਨਾ ਚਾਚੀ ਨੇ ਕਦੀ ਕੁਛ ਕਿਹਾ, ਤੈਨੂੰ ਪਤਾ ਤੇ ਹੈਗਾ।
ਪਰ ਰਾਜ ਤੇ ਪਾਪਾ ਜੀ ਦਾ ਨਾ ਇਸ ਘਰ ਦੇ ਵਿੱਚ ਮੈਨੂੰ ਕਹਿੰਦੇ ਸੀਗੇ, ਕੁੜੀ ਆ ਫੋਨ ਕਿੰਨੇ ਦਾ ਲਿਆ? ਜੇ ਮੈਂ ਰੇਟ ਦੱਸ ਦਿੰਦੀ ਨਾ ਫੋਨ ਦਾ,
ਤੇ ਬਸ ਨਾਲ ਹੀ ਪਾਪਾ ਜੀ ਨੂੰ ਹਸਪਤਾਲ ਖੜਨਾ ਪੈ ਜਾਣਾ ਸੀ।
ਫਿਰ ਮੈਂ ਦੱਸ ਨਾ ਦੇਵਾਂ।
ਵੇਖ ਲੈ ਤੇਰੀ ਮਰਜ਼ੀ, ਇੱਕ ਵਾਰੀ ਦੱਸ ਕੇ ਵੇਖ ਹੀ ਲੈ, ਨਾਲ ਹੀ ਪਾਪਾ ਜੀ ਨੇ ਸ਼ੁਰੂ ਹੋ ਜਾਣਾ ਈ ਆਪਣੀ ਡਾਇਰੀ ਫੜ ਕੇ, ਮੈਂ ਇੰਨੀਆਂ ਮਿਹਨਤਾਂ ਕਰਦਾ ਰਿਹਾ, ਮੈਂ ਇੰਨਾ ਕੁਛ ਕੀ ਆ ਇਹ ਫਾਲਤੂ ਪੈਸੇ ਜਾੜਦੀਆਂ ਮੈਂ।
ਹਾਂ, ਹਾਏ ਰੱਬਾ, ਇਹ ਲੱਖ ਲੱਖ ਰੁਪਏ ਦਾ ਫੋਨ ਰੱਖ ਛੱਡਦੇ ਆ, ਯੇ ਵੋ।
ਤੂੰ ਆਪਣਾ ਫੋਨ ਫੋਨ ਵੇਖ, ਛੱਡ ਪਰੇ ਪਾਪਾ ਜੀ ਨੂੰ, ਤੂੰ ਕਹਿ ਦੇਣਾ ਸੀ ਮੈਨੂੰ ਨਹੀਂ ਪਤਾ ਇਹਨਾਂ ਨੇ ਲਿਆ ਕੇ ਦਿੱਤਾ ਵਾ। ਚਲ ਆ।
ਰਿੰਪੀ
ਹੈਂ, ਲੈ ਰਿੰਪੀ ਆ ਗਈ।
ਭਾਬੀ ਆ ਜਾ, ਆ ਜਾ।
ਕੀ ਗੱਲਾਂ ਮਾਰਦੇ ਪਏ ਹੋ?
ਕੁਛ ਨਹੀਂ, ਕੀ ਮਾਰਨੀ ਆ, ਟੌਪਿਕ ਸਾਡੇ ਕੋਲ ਇੱਕੋ ਹੀ ਆ, ਆ ਜਿਹੜਾ ਅੜਬ ਸੋਹਰਾ।
ਪਾਪਾ ਜੀ ਦਾ। ਓਹੋ, ਉਹਨਾਂ ਦੀ ਤੇ ਆਦਤ ਤੁਹਾਨੂੰ ਪਤਾ ਤੇ ਆ। ਕੋਈ ਗੱਲ ਨਹੀਂ।
ਪਤਾ ਕੀ ਹੈ, ਕਿਰਨ ਨੇ ਅੱਜ ਜਾਣਾ ਸੀ ਘੁੰਮਣ ਤੇ ਸਾਰਾ ਪਲਾਨ ਪਾਪਾ ਜੀ ਨੇ ਖਰਾਬ ਕਰਤਾ, ਉਹਦਾ ਮੂਡ ਕਿੰਨਾ ਖਰਾਬ ਹੋ ਗਿਆ ਵਿਚਾਰੀ ਦਾ।
ਪਾਪਾ ਜੀ ਨੇ ਮਨਾ ਕਰਤਾ।
ਹੋਰ ਕੀ ਆ, ਤੈਨੂੰ ਤੇ ਪਤਾ ਹੀ ਆ ਰਿੰਪੀ, ਕਿਤੇ ਆਉਣ ਜਾਣ ਕਿੱਥੇ ਦਿੰਦੇ ਆ। ਆ ਤੇਰੀ ਵੀ ਆਪਾਂ ਕਾਲਜ ਦੇ ਵਿੱਚ ਐਡਮਿਸ਼ਨ ਐਡੀ ਮੁਸ਼ਕਿਲ ਦੇ ਨਾਲ ਕਰਵਾਈ ਆ, ਸਪੈਸ਼ਲ ਕਿਹਾ, ਤਰਲੇ ਮਾਰੇ, ਮਿੰਨਤਾਂ ਮਾਰੀਆਂ, ਹੱਥ ਜੋੜੇ ਕਿ ਕੁੜੀ ਨੂੰ ਪੜ੍ਹਨ ਦੋ, ਕਾਲਜ 'ਚ ਜਾਣ ਦੋ, ਨਹੀਂ ਤੇ ਤੈਨੂੰ ਪਤਾ ਵਾ ਨਹੀਂ ਇਹ ਤੇ ਕੁੜੇ ਕੁੜੀਆਂ ਮੁੰਡਿਆਂ ਵਾਲਾ ਕਾਲਜ ਆ, ਮੈਂ ਇਹ ਨਹੀਂ ਜਾਣ ਦੇਣਾ, ਅੱਜ ਕੱਲ੍ਹ ਕਿੱਥੇ ਆ ਪੜ੍ਹਾਈ ਦਾ ਜ਼ਮਾਨਾ ਨਹੀਂ ਆ, ਇਹਨੂੰ ਦਸਵੀਂ ਕਰਾ ਦਿਓ, ਇਹਦਾ ਵਿਆਹ ਕਰ ਦਿਓ। ਹੁਣ ਤੱਕ ਤੇ ਤੇਰਾ ਵਿਆਹ ਹੋਇਆ ਹੋਣਾ ਸੀਗਾ।
ਭਾਬੀ ਮੇਰੀ ਗੱਲ ਸੁਣੋ।
ਹਾਂ,
ਪਾਪਾ ਜੀ ਨੇ ਇਹ ਗੱਲ ਤੋਂ ਤਾਂ ਨਾ ਨਹੀਂ ਕੀਤੀ, ਚਲੋ ਮੰਨ ਗਏ, ਪਰ ਮੈਨੂੰ ਡਰ ਲੱਗਦਾ ਪਿਆ ਵਾ ਜਿਹੜੀ ਗੱਲ ਮੈਂ ਕਰਨ ਲੱਗੀ ਮੰਨ ਜਾਣਗੇ।
ਕੀ ਹੋਇਆ ਰਿੰਪੀ?
ਸਭ ਕੁਝ ਠੀਕ ਤੇ ਹੈ ਨਾ?
ਕਿਹੜੀ ਗੱਲ?
ਓਹੋ, ਸਭ ਕੁਝ ਸਹੀ ਆ।
ਹੂੰ
ਤੁਹਾਨੂੰ ਪਤਾ ਮੁੰਡਾ ਤਾਂ ਵੇਖਦੇ ਪਏ ਆ ਪਾਪਾ ਜੀ, ਹਨਾ? ਪਰ ਤੁਹਾਨੂੰ ਪਤਾ ਪਾਪਾ ਜੀ ਕਿਹੜੇ ਮੁੰਡੇ ਵੇਖਦੇ ਪਏ ਆ? ਮੈਨੂੰ ਬਿਲਕੁਲ ਨਹੀਂ ਪਸੰਦ ਜਿਹੜੇ ਉਹ ਵੇਖਦੇ ਪਏ ਆ।
ਆਹੋ, ਪਾਪਾ ਜੀ ਨੇ ਤੇ ਆਪਣੇ ਵਰਗੇ ਪਾਪੇ ਹੀ ਵੇਖਣੇ ਆ।
ਹੋ ਉਹੀ ਨਾ। ਤੇ ਭਾਬੀ ਮੇਰੀ ਗੱਲ ਸੁਣੋ, ਆ ਇੱਕ ਮੁੰਡਾ ਵਾ, ਬਹੁਤ ਵਧੀਆ ਕੰਮ ਕਾਰ, ਸਾਰਾ ਕੁਛ ਵਧੀਆ ਵਾ,
ਹਾਂ,
ਮੁੰਡਾ?
ਅੱਗੋਂ ਤੇ ਦੱਸ, ਸਾਰਾ ਕੁਝ ਵਧੀਆ ਵਾ।
ਵੇਖੋ ਤਾਂ ਸਹੀ।
ਹਾਂ, ਇਹ ਤੇ ਮੈਂ ਵੇਖ ਲਿਆ, ਪਰ ਦੱਸ ਨਾ।
ਭਾਬੀ ਮੈਨੂੰ ਪਸੰਦ ਆ।
ਹਾਏ,
ਤੇ ਤੁਹਾਨੂੰ ਪਤਾ ਹੁਣ ਮੇਰੀ ਉਮਰ ਤੇ ਹੋਈ ਵੀ ਉਹਦੀ। ਤੇ ਇਹ ਗੱਲ ਮੈਂ ਤੁਹਾਡੇ ਨਾਲ ਇਸ ਲਈ ਕੀਤੀ ਹੈ ਤੇ ਤੁਸੀਂ ਕਰਨਾ ਜੋ ਕਰਨਾ, ਮੈਂ ਤੇ ਫ੍ਰੀ ਜੇ। ਮੰਮੀ ਨਾਲ ਮੈਂ ਗੱਲ ਨਹੀਂ ਕਰਨੀ, ਮੰਮੀ ਨੇ ਸਾਫ਼ ਨਾ ਕਰ ਦੇਣੀ, ਤਾਈ ਜੀ ਨੇ ਵੀ ਸਾਫ਼ ਨਾ ਕਰ ਦੇਣੀ।
ਨਾ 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 ਰਿੰਪੀ, ਨਹੀਂ। ਨਾਲੇ ਇਹ ਕੌਣ ਹੈ ਮੁੰਡਾ, ਕਿੱਥੋਂ ਦਾ ਵੈ, ਕੀ?
ਓਹੋ ਭਾਬੀ, ਜਿਵੇਂ ਵੀ ਕਰਨਾ ਨਾ ਤੁਸੀਂ ਕਰਨਾ ਵਾ, ਮੈਨੂੰ ਨਹੀਂ ਪਤਾ। ਮੈਂ ਵਿਆਹ ਕਰਾਉਣਾ ਤੇ ਉਹਦੇ ਨਾਲ ਹੀ ਕਰਾਉਣਾ ਵਾ। ਸਭ ਕੁਝ ਵਧੀਆ, ਕੰਮ ਕਾਰ ਵਧੀਆ, ਸਾਰਾ ਕੁਝ, ਫੈਮਿਲੀ ਵੀ ਵਧੀਆ, ਤਾਂ ਫਿਰ ਕੀ ਪ੍ਰੋਬਲਮ ਆ?
ਰਿੰਪੀ, ਤੈਨੂੰ ਪਤਾ ਨਹੀਂ ਹੈ ਇਸ ਘਰ ਵਿੱਚ ਪਾਪਾ ਜੀ ਦੀ ਚਲਦੀ ਹੈ?
ਉਹ ਤੇ ਮੈਨੂੰ ਪਤਾ ਚੱਲਦੀ ਆ, ਪਰ ਤਾਂ ਹੀ ਤੁਹਾਨੂੰ ਕਹਿ ਰਹੀ ਆ, ਤੁਸੀਂ ਵੀਰੇ ਨਾਲ ਗੱਲ ਕਰ ਲਓ, ਵੀਰੇ ਆਪੇ ਜਿਸ ਤਰ੍ਹਾਂ ਮਰਜ਼ੀ ਗੱਲ ਕਰੇਗਾ।
ਵੀਰੇ ਨਾਲ ਆਪਾਂ ਗੱਲ ਕਰ ਲਾਂਗੇ, ਵੀਰੇ ਨੇ ਕੁਛ ਨਹੀਂ ਕਹਿਣਾ, ਮੰਮੀ ਨੇ ਕੁਛ ਨਹੀਂ ਕਹਿਣਾ, ਬੀਜੀ ਨੇ ਕੁਛ ਨਹੀਂ ਕਹਿਣਾ, ਪਾਪੇ ਨੇ ਸਾਰਾ ਘਰ ਸਿਰ ਤੇ ਚੁੱਕ ਲੈਣਾ। ਉਹ ਤੇ ਤੈਨੂੰ ਕਾਲਜ ਨਹੀਂ ਐਡਮਿਸ਼ਨ ਕਰਵਾਉਂਦੇ ਸੀ, ਤੇ ਜੇ ਤੈਨੂੰ ਪਤਾ ਲੱਗ ਗਿਆ ਨਾ ਤੂੰ ਆਪਦੀ ਮਰਜ਼ੀ ਨਾਲ ਵਿਆਹ ਕਰਵਾਉਣੀ ਆ, ਉਹਨਾਂ ਨੇ ਨਾ ਸਾਨੂੰ ਘਰੋਂ ਹੀ ਬਾਹਰ ਕੱਢ ਦੇਣਾ ਵਾ।
ਭਾਬੀ
ਤੇ ਤੇਰਾ ਵੀ ਕਾਲਜ ਜਾਣਾ ਸਮਝ ਬੰਦ ਹੋ ਜਾਣਾ ਈ।
ਮੈਨੂੰ ਨਹੀਂ ਪਤਾ ਭਾਬੀ, ਜਿਸ ਤਰ੍ਹਾਂ ਮਰਜ਼ੀ ਕਰੋ। ਮੇਰੀ ਗੱਲ ਸੁਣੋ, ਪਾਪਾ ਜੀ ਨਾ ਇੱਕ ਬੰਦੇ ਦੀ ਮੰਨਦੇ ਆ, ਸਿਰਫ ਉਹਦੇ ਘਰ 'ਚ ਚੱਲਦੀ ਆ।
ਕਿਹਦੀ?
ਇਹਨਾਂ ਦੀ।
ਤੇ ਤੁਸੀਂ ਜਿਵੇਂ ਵੀ ਲਓ ਵੀਰੇ ਨੂੰ ਸਮਝਾਓ, ਉਹਨਾਂ ਨੂੰ ਮਨਾਓ, ਉਹਨਾਂ ਨੇ ਆਪੇ ਮਨਾ ਲੈਣਾ ਪਾਪਾ ਜੀ ਨੂੰ।
ਕਿਰਨ, ਮੈਂ ਤੇ ਕੁਛ ਨਹੀਂ ਉਹਦੇ ਵਿੱਚ ਇਹਦੀ ਮਦਦ ਕਰਨੀ, ਤੂੰ ਹੀ ਕਰਨਾ ਜੋ ਕਰਨਾ,
ਤੁਸੀਂ ਰਹਿਣ ਦਿਓ ਭਾਬੀ, ਤੁਸੀਂ ਵੀਰੇ ਨੂੰ ਕਹ ਕੇ ਪਲੀਜ਼ ਵੇਲੋ ਗੱਲ ਕਰਿਓ।
ਕਿਉਂਕਿ ਮੈਂ ਤੇ ਪਾਪਾ ਜੀ ਕੋ ਗਾਲਾਂ ਨਹੀਂ ਖਾਣੀਆਂ ਤੇ ਨਾ ਮੈਂ ਘਰੋਂ ਬਾਹਰ ਨਿਕਲਣਾ।
ਪਾਪਾ ਜੀ ਨੇ ਤੁਸੀਂ ਥੋੜੀ ਗੱਲ ਕਰਨੀ ਆ, ਵੀਰੇ ਨੇ ਕਰਨੀ ਆ।
ਚਲੋ ਠੀਕ ਆ, ਪਰ ਹਜੇ ਇਹ ਗੱਲ ਸਾਡੇ ਤਿੰਨਾਂ ਦੇ ਵਿੱਚ ਰਹਿਣੀ
ਹਾਂ,
ਹਾਂ
ਚਾਹੀਦੀ ਆ। ਮੈਂ ਪਿਆਰ ਦੇ ਨਾਲ ਵੀਰੇ ਨਾਲ ਗੱਲ ਕਰਾਂਗੀ ਤੇ ਇਹਨਾਂ ਨੂੰ ਕਵਾਂਗੀ ਕਿ ਪਾਪਾ ਜੀ ਨੂੰ ਸਮਝਾਓ।
ਹੂੰ
ਪਹਿਲੇ ਆਪਾਂ ਸਾਰੀ ਬਾਹਰੋਂ ਪੁੱਛ ਪੜਤਾਲ ਕਰ ਲਈਏ, ਜਾਣਕਾਰੀ ਕਢਾ ਲਈਏ, ਫੇਰ ਹੀ ਆਪਾਂ ਪਾਪਾ ਜੀ ਨਾਲ ਕਿਰਨ ਗੱਲ ਕਰਾਂਗੇ।
ਹਾਂ
ਉਹ ਤੇ ਇਹੀਓ ਕਢਾ ਸਕਦੇ ਆ ਨਾ, ਮੈਂ ਥੋੜੀ ਕਢਾਵਾਂਗੀ।
ਹਾਂ ਹਾਂ,
ਹਾਂ ਤੇ ਕੋਈ ਨਹੀਂ, ਕਢਾ ਲੈਣ ਨਾ ਵੀਰਾ।
ਤੂੰ ਚੱਲ ਜਾ ਕੇ ਆਪਣਾ ਕੰਮ ਕਰ।
ਹੁਣ ਗੱਲ ਕਰੋਗੇ ਨਾ ਪੱਕਾ?
ਕਰ ਲਾਂਗੀ ਭੈਣ, ਕਰ ਲਾਂਗੀ।
ਫਾਈਨਲ ਕਰ ਦੋਗੇ ਨਾ? ਚਲੋ, ਮੈਂ ਤੁਹਾਡੇ ਭਰੋਸੇ ਸੁੱਟਿਆ, ਠੀਕ ਆ, ਜਿਵੇਂ ਕਰਨਾ ਤੁਸੀਂ ਕਰਨਾ ਹੈ।
ਕਿਰਨ, ਤੂੰ ਕਿਉਂ ਦੀਆਂ ਗੱਲਾਂ 'ਚ ਆ ਕੇ ਕਮਲੀ ਬਣੀ ਫਿਰਦੀ ਐ? ਤੂੰ ਉਹਨੂੰ ਐਡੀ ਛੇਤੀ ਹਾਂ ਕਰ ਦਿੱਤੀ ਐ।
ਯਾਰ ਤੇ ਭਾਬੀ ਮੇਰੀ ਗੱਲ ਸੁਣੋ, ਹਰਜ ਕੀ ਆ? ਅੱਜ ਕੱਲ ਤੇ ਨੋਰਮਲ ਹੀ ਆ, ਤੇ ਜੇ ਉਹਨੇ ਕਰਾਣਾ ਆਪਣੀ ਮਰਜ਼ੀ ਨਾਲ ਵਿਆਹ, ਉਤਰਾ ਵੀ ਤੇ ਉਹਦਾ ਵਿਆਹ ਕਰਨ ਹੀ ਦਈ ਆ ਨਾ ਆਪਾਂ।
ਓਹੋ, ਮੈਂ ਮੰਨਿਆ ਹਰਜ ਕੋਈ ਨਹੀਂ ਹੈ, ਪਰ ਸਾਰੇ ਘਰਦਿਆਂ ਦੀ ਮਰਜ਼ੀ ਫਿਰ ਵੀ ਚਾਹੀਦੀ ਹੈ, ਭਾਵੇਂ ਮੰਮੀ ਕੁਛ ਨਾ ਕਹਿਣ ਭਾਵੇਂ।
ਪਾਪਾ ਜੀ ਨੂੰ ਮਨਾਉਣ ਦਾ ਕੰਮ ਇਹਨਾਂ ਦਾ, ਇਹਨਾਂ ਤੇ ਮੈਂ ਸਾਰੀ ਗੱਲ ਸੁੱਟ ਦੇਣੀ ਆ, ਇਹਨਾਂ ਨੇ ਆਪੇ ਪਾਪਾ ਜੀ ਨੂੰ ਮਨਾ ਲੈਣਾ, ਕਿਉਂਕਿ ਸਿਰਫ ਤੇ ਸਿਰਫ ਪਾਪਾ ਜੀ ਇਹਨਾਂ ਦੀ ਸੁਣਦੇ ਆ, ਹੋਰ ਸਾਡੇ ਘਰ 'ਚ ਕਿਸੇ ਦੀ ਵੀ ਨਹੀਂ ਸੁਣਦੇ।
ਹਾਂ ਹਾਂ, ਤਾਂ ਹੀ ਤੇ ਤੂੰ ਲੱਖ ਰੁਪਏ ਦਾ ਫੋਨ ਫੜਿਆ ਹੋਇਆ ਵਾ।
<laughs> ਚਲੋ ਕੋਈ ਨਹੀਂ, ਤੁਹਾਨੂੰ ਵੀ ਦਵਾ ਦਾਂਗੇ ਲੱਖ ਰੁਪਏ ਦਾ ਫੋਨ।
ਚਲ ਆ ਚੱਲੀਏ।